ਤਰਨਤਨ ਜਿੰਨੀ ਚੋਣ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ ਉੱਥੇ ਹੀ ਜੋ ਅਕਾਲੀ ਦਲ ਦੇ ਵਰਕਰ ਨੇ ਇੰਨਾ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦਾ ਕਮਬੈਕ ਹੋਇਆ ਹੈ ਦੂਸਰੇ ਨੰਬਰ ਤੇ ਆਉਣ ਕਰਕੇ ਅਕਾਲੀ ਦਲ ਜੋ ਬਿਲਕੁਲ ਹਾਸ਼ੀਏ ਤੇ ਚੱਲਿਆ ਗਿਆ ਸੀ ਇਸ ਦੇ ਵਰਕਰਾਂ ਵਿੱਚ ਇਸ ਦੇ ਆਗੂਆਂ ਵਿੱਚ ਖੁਸ਼ੀ ਦਾ ਮਾਹੌਲ ਹੈ ਇਸ ਨੂੰ ਲੈ ਕੇ ਅੱਜ ਰਾਹ ਦੇ ਸਰਬਜੀਤ ਸਿੰਘ ਸੇਠੀ ਵਿਪਨ ਸੇਠੀ ਦੇ ਘਰ ਆ ਕੇ ਅਕਾਲੀ ਵਰਕਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਕਮਰ ਜੱਗੀ ਜੀ ਹਲਕਾ ਪ੍ਰਧਾਨ ਮਨਜੀਤ ਸਿੰਘ ਮਦਨੀਪੁਰ ਗੁਰਪ੍ਰੀਤ ਸਿੰਘ ਮਕਸੂਲਾ ਅਤੇ ਹੋਰ ਅਕਾਲੀ ਆਗੂ ਪੁੱਜੇ ਜਿਨ੍ਹਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਤੇ ਖੁਸ਼ੀ ਜਾਰੀ ਕੀਤੀ ਉਹ ਦੇਖਿਆ ਇਸ ਪ੍ਰੈਸ ਕਾਨਫਰੰਸ ਨਾਲ ਕੋ ਚਲਕੀਆਂ ਅੱਜ ਦੀ ਜੋ ਕਾਨਫਰੰਸ ਪ੍ਰੈਸ ਕਾਨਫਰੰਸ ਸਰਸਦੀ ਆਸੀਂ ਇਹ ਜੋ ਤਨ ਤਾਨ ਦੀ ਜਮਨੀ ਚੌਂਦੇ ਨਤੀਜਿਆਂ ਨੂੰ ਲੈ ਕੇ ਜੋ ਸ਼੍ਰੋਮਣੀ ਕਾਲੀ ਲਾਲ ਦੇ ਪ੍ਰਧਾਨ ਸਰਦਾਰ ਸਵੀਰ ਸਿੰਘ ਬਾਦਲ ਵੱਲੋਂ ਜੋ ਉੱਥੇ ਪ੍ਰਦਰਸ਼ਨ ਕੀਤਾ ਗਿਆ ਉਹ ਬਹੁਤ ਬਸਲੰਘਾਜੋਗ ਹੈ ਜਿਵੇਂ ਆਪਾਂ ਜਿਵੇਂ ਕਿ ਕਹਿ ਦਈਏ ਕਿ ਜੋ ਸਰਕਾਰ ਨੇ ੱੱਕੇਸਾਈ ਜਿਵੇਂ ਕਿ ਪੁਲਿਸ ਨੇ ਬਹੁਤ ੱੱਕੇਸਾਈ ਕੀਤੀ ਜਿਹੜੇ ਅਫਸਰ ਸੀ ਇਹਨਾਂ ਦੇ ਉਹ ਅਫਸਰਾਂ ਨੇ ਪੂਰਾ ਇਹਨਾਂ ਨੇ ਸਰਕਾਰੀ ਮਸ਼ੀਨਰੀ ਦਾ ਉੱਥੇ ਕਰਕੇ ਪ੍ਰਯੋਗ ਕਰਕੇ ਇਹ ਜੋ ਇਲੈਕਸ਼ਨ ਉਹਨੇ ਜਿੱਤੀ ਆ ਇਹਨੂੰ ਆਪਾਂ ਜਿੱਤੀ ਨਾ ਮੰਨੀਏ ਇਹ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਆ ਜਿਵੇਂ ਕਿ ਆਪਾਂ ਕਹਿ ਲਈਏ ਉਥੇ ਟਾਰਗੇਟ ਜਿਹੜਾ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਬਣਾਇਆ ਗਿਆ ਜਿਵੇਂ ਕਿ ਜਿੰਨੇ ਵੀ ਪਰਚੇ ਸਾਡੇ ਪੰਚਾਂ ਸਰਪੰਚਾਂ ਐਮਸੀਆਂ ਤੇ ਵੀ ਪਰਚੇ ਜਿਹੜੇ ਕੀਤੇ ਨੇ ਉਹ ਸਮੇਂ ਦੀ ਸਰਕਾਰ ਨੇ ਇੰਨਾ ਜ਼ੋਰ ਲਾ ਕੇ ਇੰਨਾ ਸਰਕਾਰੀ ਜੰਤਰ ਮੰਤਰ ਦਾ ਜੋ ਪ੍ਰਯੋਗ ਕਰਕੇ ਸਟੂਨ ਜਿੱਤੀ ਆ ਇਹਨੂੰ ਅਸੀਂ ਜਿੱਤੀ ਹੋਈ ਚੋਣ ਨਹੀਂ ਮੰਨਦੇ ਆਬਰੇ ਮਾਈਕ ਰਾਜ ਜੀ ਇੱਧਰ ਵੇਖਿਓ ਤਾਂ ਅੱਜ ਕਵਰਦੀਪ ਸਿੰਘ ਆ ਸੌਰੀ ਅੱਜ ਸਿੱਧੀ ਨੀਰ ਦੇ ਗ੍ਰਹਿ ਵਿਕੇ ਇਕੱਠੇ ਹੋਏ ਹੋ ਇਸ ਵੰਚ ਇੱਕ ਤਾਂ ਤੁਹਾਡਾ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੇ ਇੱਕ ਸਨੇਹ ਤੇ ਸਾਰਾ ਪ੍ਰਿੰਟ মিডিਆ ਸਾਰਾ ਸੋਸ਼ਲ ਮੀਡੀਆ ਤੋਂ ਸਾਰੇ ਚੈਨਲ ਵਾਲੇ ਵੀਰ ਤੁਸੀਂ ਸਾਰੇ ਸਾਡੇ ਸਰਕਲ ਪ੍ਰਧਾਨ ਤੇ ਕਾਉਂਸਲਰ ਸ਼ਹਿਰ ਤੋਂ ਸਰਵਜੀਤ ਸਿੰਘ ਵਿਪਨ ਸਿੱਟੀ ਦੇ ਘਰ ਤੁਸੀਂ ਸਾਰੇ ਆਏ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕ ਮਕਸਦ ਸੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਿਛਲੇ ਦਿਨਾਂ 'ਚ ਨੈਗੇਟਿਵਿਟੀ 'ਚ ਚੱਲ ਰਿਆ ਸੀ ਇੱਕ ਗਰਾਫ ਥੱਲੇ ਲੋਕ ਕਹਿੰਦੇ ਸੀ ਵੀ ਅਕਾਲੀ ਦਲ ਕਦੇ ਉੱਠੂ ਨਹੀਂ ਅੱਜ ਤਰਨਤਾਰਨ ਦੇ ਨਤੀਜਿਆਂ ਤੋਂ ਬੜੇ ਸਾਫ਼ ਔਰ ਕਲੀਅਰ ਮੈਸੇਜ ਤਰਨਤਾਰਨ ਦੀ ਸੰਗਤ ਨੇ ਦਿੱਤਾ ਜਿੱਥੇ ਅਕਾਲੀ ਦਲ ਅੱਜ ਦੂਜੇ ਨੰਬਰ ਤੇ ਆ ਤੇ ਮੌਕੇ ਦੀ ਸਰਕਾਰ ਜਿਹੜੀ ਪਿਛਲੀ ਵਾਰੀ 2022 ਚ ਬੜੇ ਜ਼ੋਰ ਨਾਲ ਜਿੱਤੀ ਸੀ ਅੱਜ ਉਹਨਾਂ ਦੀ ਵੋਟਾਂ ਦਾ ਵੀ ਘਟਾ ਹੋਇਆ ਉਹਨਾਂ ਦਾ ਕੈਂਡੀਡੇਟ ਵੀ ਬਾਹਰੋਂ ਸੀ ਅੱਜ ਜਿਹੜੀ ਉਹਨਾਂ ਦੀ ਜਿੱਤ ਹੈ ਅਸੀਂ ਉਹਨਾਂ ਨੂੰ ਵਧਾਈਆਂ ਦਿੰਨੇ ਆ ਹਰਮਿੰਦਰ ਸਿੰਘ ਜੀ ਨੂੰ ਸਾਡੇ ਚੋਂ ਹੀ ਅਕਾਲੀ ਦਲ ਚੋਂ ਗਏ ਹੋਏ ਨੇ ਪਰ ਅਕਾਲੀ ਦਲ ਦਾ ਜਿਹੜਾ ਅੱਜ ਗ੍ਰਾਫ ਹੈ ਜਿਹੜਾ ਮੋਰਲ ਹੈ ਜਿਹੜਾ ਅੱਜ ਉੱਚਾ ਹੋਇਆ ਅੱਜ ਉਹ ਉਹਦੇ ਅਸੀਂ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਉਣ ਵਾਲਾ ਜਿਹੜਾ ਸਮਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ 2027 ਦਾ ਨੀ ਪੱਤਰ ਤਰਨਤਾਰਨ ਦੀ ਪਵਿੱਤਰ ਧਰਤੀ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ ਤੋਂ ਰੱਖਿਆ ਗਿਆ ਇਹਦੇ ਨਾਲ ਨਾਲ ਮੈਂ ਸਾਰੇ ਪੰਜਾਬ ਨੂੰ ਔਰ ਆਪਣੇ ਸ਼ਹਿਰ ਦੇ ਸਾਡੇ ਹਲਕਾ ਇੰਚਾਰਜ ਪਹਿਲ ਹਲਕੇ ਦੇ ਸਰਦ ਮਨਜੀਤ ਸਿੰਘ ਬੈਠੇ ਨੇ ਮੈਂ ਸਾਰੇ ਪੰਜਾਬ ਨੂੰ ਸਾਰੇ ਸ਼ਹਿਰ ਨੂੰ ਆਪਣੇ ਦਰਾਹ ਸ਼ਹਿਰ ਦੇ ਵਸਨੀਕਾਂ ਨੂੰ ਬੇਨਤੀ ਕਰੂੰਗਾ ਕਿ ਆਉਣ ਵਾਲਾ ਸਮਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਆਉਣ ਵਾਲੇ ਸਮੇਂ ਚੰਗੇ ਭੁੱਖ ਲਈ ਚੰਗੀ ਡਿਵੈਲਪਮੈਂਟ ਲਈ ਜੋ ਫਤਵਾ ਅੱਜ ਲੋਕਾਂ ਨੇ ਅਕਾਲੀ ਦਲ ਨੂੰ ਦਿੱਤਾ ਹੈ ਸਾਡੇ ਸਿਰ ਮਥੇ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਦਿਨ ਪਰ ਦਿਨ ਬਹੁਤ ਜ਼ਿਆਦਾ ਵਧੂਗਾ ਨਗਰ ਕੌਂਸਲ ਗਰਾਹਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਆਪਣੇ ਸਾਲ ਉਹਦੇ ਬਾਰੇ ਕੀ ਕਹੂੰ ਦੇਖੋ ਹਜੇ ਤੱਕ ਕੋਈ ਚੋਣਾਂ ਦਾ ਕੋਈ ਸਾਨੂੰ ਇੰਨਾ ਪਤਾ ਨਹੀਂ ਪਰ ਸੁਣਨ ਚ ਆਇਆ ਵੀ ਫਰਵਰੀ 'ਚ 2026 'ਚ ਇਲੈਕਸ਼ਨ ਹੋਣੀ ਆ ਉਹਦੇ ਲਈ ਸਾਡੀ ਅਸੀਂ ਪਹਿਲਾਂ ਵੀ ਬਹੁਤ ਤਕੜੇ ਮਾਨ ਨਾਲ ਲੜੇ ਸੀ ਪਰ ਅੱਜ ਜਿਵੇਂ ਸਾਡਾ ਮਨੋਬਲ ਤਰਨ ਤਰਨ ਰਿਜ਼ਲਟ ਦੇਖ ਕੇ ਜਿੱਥੇ ਸਾਡਾ ਅਕਾਲੀ ਦਲ ਦਾ ਗ੍ਰਾਫ ਚਲੋ ਵੋਟਾਂ ਦੀ ਗਿਣਤੀ 'ਚ ਬੇਸ਼ੱਕ ਅਸੀਂ ਪਿੱਛੇ ਹਾਂ ਪਰ ਜਿਹੜਾ ਇੱਕ ਮਨੋਵਲ ਲੋਕਾਂ ਦੀ ਮਨੋਬਿਰਤੀ ਸਾਡੇ ਪ੍ਰਤੀ ਅਕਾਲੀ ਦਲ ਦੀ ਪੋਜ਼ਿਟਿਵਿਟੀ ਇੱਕ ਪਾਸਾ ਜਿਹੜਾ ਅਕਾਲੀ ਦਲ ਲਈ ਅੱਜ ਹੋਇਆ ਉਹਦੇ ਲਈ ਸਾਨੂੰ ਕੋਈ ਔਖਾ ਨਹੀਂ ਹੁਣ ਸਾਡੇ ਲਈ 26 ਦੀ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਲੜਨੀ ਸਾਡੇ ਲਈ ਕੋਈ ਹੁਣ ਬਹੁਤ ਔਖੀ ਨਹੀਂ ਰਹੀ ਕਬਰ ਜੀ ਇੱਕ ਸਵਾ ਇੱਕ ਬਿਆਨ ਆਇਆ ਜੋ ਆਪਣੇ ਮਨਦੀਪ ਸਿੰਘ ਖਾਲਸਾ ਨੇ ਉਹਨਾਂ ਨੇ ਕਿਹਾ ਵੀ ਅਗਰ ਅਸੀਂ ਅਕਾਲੀ ਦਲ ਦੇ ਉਲਟ ਨਾ ਕੱਢਦੇ ਤਾਂ ਅਕਾਲੀ ਦਲ ਜਿੱਤ ਹੁੰਦੀ ਕੀ ਕਹੋਗੇ ਜੇ ਇਹ ਸਿਆਣਪ ਉਹ ਥੋੜਾ ਜਿਹਾ ਪਹਿਲਾਂ ਸਮਝ ਜਾਂਦੇ ਨਾ ਸ਼ਾਇਦ ਅੱਜ ਸ਼੍ਰੋਮਣੀ ਅਕਾਲੀ ਦਲ ਉਹ ਇਲੈਕਸ਼ਨ ਜਿੱਤਿਆ ਹੁੰਦਾ ਲੋ ਬਹੁਤ ਵੱਡੀ ਲੀਡ ਤੇ ਔਰ ਬਹੁਤ ਵੱਡੀ ਲੀਡ ਤੇ ਜਿੱਤਦਾ ਦੇਖੋ 20000 ਵੋਟ ਦੇ ਕਰੀਬ ਉਹ ਲੈ ਗਏ 30000 ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਲੈ ਕੇ ਗਿਆ ਤੇ ਜਿਹੜੇ ਜੇਤੂ ਕੈਂਡੀਡੇਟ ਨੇ 42 43000 ਤੇ ਖੜੇ ਨੇ ਕਿੱਥੇ ਗੱਲ ਜਾਣੀ ਸੀਗੀ ਸੋ ਇਹ ਜਿੰਨੇ ਵੱਖਰੇ ਘਰ ਬਣੇ ਨੇ ਵੱਖਰੇ ਚੁੱਲ੍ਹੇ ਬਣੇ ਨੇ ਇਹਨਾਂ ਨੂੰ ਸਿਆਣਪ ਨਾਲ ਦੇਖਣਾ ਚਾਹੀਦਾ ਏਜੰਸੀਆਂ ਦਾ ਘਿਹੜਾ ਛੱਡ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਅਧੀਨ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਚੱਲ ਰਿਹਾ ਹੈ ਉਹਦੇ ਨਾਲ ਰਲ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਦੁਬਾਰਾ 2027 ਦੀ ਸਾਨੂੰ ਸਰਕਾਰ ਬਣਾਉਣ ਵੱਲ ਪਹਿਲ ਕਦਮੀ ਕਰਨੀ ਚਾਹੀਦੀ ਹੈ ਆਪਣੇ ਰੋਸੇ ਸਾਰੇ ਛੱਡ ਕੇ ਪੰਜਾਬ ਪ੍ਰਤੀ ਸੋਚਣਾ ਚਾਹੀਦਾ ਕਵਰ ਜੀ ਲੱਗਦਾ ਕਿ 2027 ਦੇ ਵਿੱਚ ਜੋ ਕਰਦਾਰ ਕੁਸ਼ਿਸ਼ ਕੀਤੀ ਗਈ ਸੀ ਅਕਾਲੀ ਦਲ ਦੀ ਆਮ ਆਦਮੀ ਪਾਰਟੀ ਵੱਲੋਂ ਜਿਸ ਤਰ੍ਹਾਂ ਕਿ ਚਿੱਟੀਆਂ ਲੈ ਕੇ ਸਿਆਸਤ ਕੀਤੀ ਗਈ ਸੀ ਕਿ ਕਮਬੈਕ ਹੋਏਗਾ ਅਕਾਲੀ ਦਲ ਦਾ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਸਾਰੇ ਭਲੀ ਭਾਂ ਦੇਖ ਰਹੇ ਹੋ ਬਹੁਤ ਵਧੀਆ ਤਰੀਕੇ ਵਾਪਸੀ ਹੋ ਰਹੀ ਹੈ ਕਿੱਥੇ ਸਾਨੂੰ ਅਸੀਂ ਸਾਨੂੰ ਚੌਥੇ ਨੰਬਰ ਤੇ ਗਿਣਿਆ ਜਾਂਦਾ ਸੀ ਅੱਜ ਮੈਂ ਤੁਹਾਡੇ ਰਾਹੀਂ ਕਾਲਕਾ ਜੀ ਨੂੰ ਵੀ ਬੇਨਤੀ ਕਰੂੰਗਾ ਉਹ ਕਹਿੰਦੇ ਸੀ ਜਿਹੜੀ ਸਜ਼ਾ ਮੈਨੂੰ ਲਾਣੀ ਹੋਏ ਲਾ ਦਿਓ ਜੇ ਕਾਲੀਦਲ ਚੌਥੇ ਨੰਬਰ ਤੇ ਨਾਮ ਆ ਪਤਾ ਨਹੀਂ ਨਾਮ ਬਦਲਣ ਦੀਆਂ ਗੱਲਾਂ ਕਰਦੇ ਸੀ ਕਰ ਲੈਣ ਉਹ ਅੱਜ ਸਾਡੇ ਜੇ ਸੁਨੇਹਾ ਪਹੁੰਚੇ ਨਾ ਉਹਨਾਂ ਕੋਲ ਸੰਗਤ ਜਾਣ ਨੂੰ ਤਿਆਰ ਹੈ ਅੱਜ ਅਸੀਂ ਵੀ ਉਹਨਾਂ ਦਾ ਕੋਈ ਨਵਾਂ ਨਾਮ ਰੱਖਦੀ ਵਧੀਆ ਹੀ ਰੱਖਾਂਗੇ ਅਸੀਂ ਨਾਮ ਪਰ ਉਹਨਾਂ ਨੂੰ ਮਾੜੀ ਜੀ ਇੱਕ ਅਹਜੇ ਸਟੇਟਮੈਂਟ ਆ ਦੇਣ ਲੱਗੇ ਨਾ ਦੇਖਣਾ ਚਾਹੀਦਾ ਵੀ ਇੱਕ ਪਾਰਟੀ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹ ਨਿਵੇਂ ਕਰ ਰਹੇ ਨੇ ਅੱਜ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਪ੍ਰਾਇਡ ਬਣ ਗਿਆ ਅੱਜ ਅਕਾਲੀ ਦਲ ਨੂੰ ਚਲਾਉਣ ਲਈ ਇੱਕ ਯੋਧਾ ਇੱਕ ਇੱਕ ਸਾਫ਼ ਸੁਥਰੀ ਅਕਸ ਦਾ ਪ੍ਰਧਾਨ ਜਿਨ੍ਹਾਂ ਨਾਲ ਜਿੰਨੇ ਰੋਸੇ ਸੀ ਅੱਜ ਸੰਗਤ ਨੇ ਸਾਰੇ ਰੋਸੇ ਭੁੱਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਚਲੋ ਸਰਕਾਰਾਂ ਨੇ ਧੱਕੇ ਨਾਲ ਉੱਤੇ ਵੋਟਾਂ ਪਾ ਲਈ ਕੋਈ ਜਨ ਨਹੀਂ 2027 ਬਹੁਤ ਦੂਰ ਦੀ ਤੁਸੀਂ ਸਾਰੇ ਇੱਥੇ 2027 ਦੀ ਅਕਾਲੀ ਦਲ ਦੀ ਨਵੀਂ ਬਿਉਤਬੰਦੀ ਕੀ ਹੈ ਜੀ 2027 ਉਤਪੰਦita ਤਰਨ ਤਰਨੀ ਇਲੈਕਸ਼ਨ ਨੇ ਅੱਜ ਤੋਂ ਸ਼ੁਰੂ ਹੋ ਗਏ ਜਿਹੜੇ ਆਉਣਗੇ ਚੰਗੇ ਅਕਸ ਵਾਲੇ ਬੰਦੇ ਆਉਣਗੇ ਸਾਡੇ ਹਲਕਾ ਇੰਚਾਰਜ ਸਾਹਿਬ ਸਾਡੇ ਨਾਲ ਨੇ ਵਧੀਆ ਨੇ ਕੋਈ ਇਹਨਾਂ ਤੇ ਕੋਈ ਦਾਗ ਨਹੀਂ ਸਭ ਵਧੀਆ ਤੁਸੀਂ ਰਾਜਾ ਵਡਿੰਗਜੀ ਦੇ ਇੱਕ ਬਿਆਨ ਨੇ ਸਾਰੀ ਕਾਂਗਰਸ ਪੰਜਾਬ ਚੋਂ ਐਸਸੀ ਵਰਗ ਨਾਲ ਨਾਰਾਜ਼ ਕਰਾਤੀ ਮੈਂ ਆਪਣੇ ਲੋਕਲ ਐਮਐਲਏ ਸਾਹਿਬ ਕਾ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਭਾਈਚਾਰੇ ਬਾਰੇ ਇੰਨੀ ਗੰਦੀ ਭਦਾਵਲੀ ਸ਼ਬਦ ਯੂਜ਼ ਕਰਕੇ ਅੱਜ ਵੀ ਤੁਸੀਂ ਉਹਨਾਂ ਨਾਲ ਖੜੇ ਹੋ ਕੀ ਕਾਂਗਰਸ ਅੱਜ ਵੀ ਇਹਨਾਂ ਨੂੰ ਐਕਸੈਪਟ ਕਰ ਰਹੀ ਹੈ ਰਾਜਾ ਵੜਿੰਗ ਜੀ ਨੂੰ ਸੋ ਸਾਡੇ ਪ੍ਰਧਾਨ ਜੀ ਦਾ ਇੱਕੋ ਇੱਕੋ ਹਮੇਸ਼ਾ ਮੋਟਿਵ ਰਿਹਾ ਇੱਕੋ ਇੱਕ ਉਹਨਾਂ ਨੇ ਹਮੇਸ਼ਾ ਇੱਕ ਗੱਲ ਕਹੀ ਹੈ ਸਭ ਨੂੰ ਬਰਾਬਰ ਨਾਲ ਲੈ ਕੇ ਚੱਲਦੇ ਨੇ ਕਿਸੇ ਨਾਲ ਮਤਭੇਦ ਨਹੀਂ ਕਿਸੇ ਨਾਲ ਕੋਈ ਐਸੀ ਉਹ ਗੱਲ ਉੱਚੀ ਨੀਚ ਨਹੀਂ ਕਰਦੇ ਸਭ ਨਾਲ ਬਰਾਬਰ ਚੱਲਦੇ ਆ ਅਕਾਲੀ ਵਰਕਰਸ ਨੂੰ ਕੀ ਮੈਸੇਜ ਕੀ ਸੁਨੇਹਾ ਦੇਣਾ ਚਾਹੋਗੇ ਅਸੀਂ ਮੈਂ ਮੈਂ ਐਜ਼ ਅ ਕੋਰ ਕਮੇਟੀ ਮੈਂਬਰ ਯੂਥ ਅਕਾਲੀ ਦਲ ਮੇਰੇ ਨਾਲ ਸਰਕਲ ਪ੍ਰਧਾਨ ਵਿਪਨ ਸਿੱਟੀ ਜੀ ਕਾਉਂਸਲਰ ਸਾਡੇ ਸ਼ਹਿਰ ਤੋਂ ਬੈਠੇ ਨੇ ਹਲਕਾ ਇੰਚਾਰਜ ਸਾਹਿਬ ਬੈਠੇ ਨੇ ਸਾਬਕਾ ਕਾਉਂਸਲਰ ਸਾਹਿਬ ਬੈਠੇ ਨੇ ਜਗਦੀਪ ਲਾਲ ਜੀ ਬੈਠਾ ਗੁਰਦੀਪ ਬਾਵਾ ਜੀ ਬੈਠੇ ਨੇ ਖਾਲਸਾ ਜੀ ਬੈਠੇ ਨੇ ਅਸੀਂ ਸਾਰੇ ਆਪਣੇ ਸਾਰੇ ਵੱਡੇ ਅਹੁਦੇ ਔਰ ਵੱਡੇ ਸਿਰ ਛੱਡ ਕੇ ਵਰਕਰੀ ਕਰਨ ਲਈ ਤਿਆਰ ਆਂ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਝੰਡੇ ਹਟ ਕੰਮ ਕਰਨ ਲਈ ਤਿਆਰ ਔਰ ਬੇਨਤੀ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਜੋ ਪੰਜਾਬ ਦੀ ਤਰੱਕੀ ਹੋਈ ਹੈ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਈ ਹੈ ਤੁਸੀਂ ਸਾਡੇ ਦਰਾਹੇ ਸ਼ਹਿਰ ਚ ਕਿਤੇ ਨਵੀਂ ਹਿੱਟ ਲੱਗੀ ਦਿਖਾ ਦਿਓ ਮੈਂ ਮੰਨ ਜੂਗਾ ਤੁਹਾਨੂੰ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਅੱਜ ਦੇ ਅਸੀਂ ਇਸ ਸਤਵੇਂ ਨੂੰ ਸਿਰਮੱਥੇ ਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਅਜ ਗਰਾਫ ਬਹੁਤ ਸੋਹਣਾ ਉੱਪਰ ਉੱਠਿਆ ਉੱਥੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਆਉਣ ਵਾਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਚਲੋ ਪ੍ਰਧਾਨ ਪੰਜ ਬੇਪਨ ਜੀ ਅੱਜ ਜਿਸ ਤਰ੍ਹਾਂ ਕਿ ਤਰਨਤਾਰਨ ਜਿਮਨੀ ਚੌਂ ਦੇ ਵਿੱਚ ਅਕਾਲੀ ਦਲ ਦਾ ਕਮਬੈਕ ਹੋਇਆ ਇਸ ਤੇ ਉੱਪਰ ਤੁਹਾਡੀ ਕੀ ਪ੍ਰਤੀਕਿਰਿਆ ਪਹਿਲਾਂ ਤਾਂ ਮੈਂ ਤਰਨਤਾਰਨ ਵਾਸੀਆਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਦਿਲ ਖੋਲ ਕੇ ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ ਸਰਕਾਰ ਨੇ ਆਪਣਾ ਪੂਰਾ ਜੋਰ ਜਮੈਸ਼ ਕੀਤੀ ਆ ਜੇ ਸਰਕਾਰੀ ਤੰਤਰ ਮੰਤਰ ਨਾ ਵਰਦੇ ਅਕਾਲੀ ਦਲ ਦੀ ਉੱਥੇ ਸ਼ੋਰ ਜਿੱਤ ਹੋਣੀ ਸੀ ਸਰਕਾਰ ਨੇ ਜੋ ਵੀ ਸਰਕਾਰ ਤੋਂ ਕਰਾਇਆ ਉੱਥੇ ਹਰ ਹੀਲਾ ਵਰਤਿਆ ਜਿੱਤਣ ਲਈ ਅਸੀਂ ਇੰਨੀਆਂ ਵੋਟਾਂ ਨੂੰ ਵੀ ਦੂਜੇ ਸਾਲ ਨੂੰ ਵੀ ਅਸੀਂ ਆਪਣੀ ਜਿੱਤ ਹੀ ਮੰਨਦੇ ਆ ਲੱਗਦਾ ਵੀ ਉੱਥੇ ਸਟੇਟ ਮਸ਼ੀਨਰੀ ਜੋ ਸਰਕਾਰੀ ਤੰਤਰ ਦਾ ਮਿਸਯੂਜ਼ ਹੋਇਆ ਉਹ ਤਾਂ ਸਭ ਨੂੰ ਪਤਾ ਹੀ ਆ ਜੀ ਸਰਕਾਰ ਦਾ ਇੰਨਾ ਤਾਂ ਹੁੰਦਾ ਹੀ ਆ ਸਰ ਸਭ ਨੂੰ ਪਤਾ ਤਰੰਤਾਰ ਸਨਮਾਨ ਦਿੱਤਾ ਅਸੀਂ ਧੰਨਵਾਦ ਕਰਦੇ ਆ ਤਰਨਤਾਰ ਸਾਹਿਬ ਦੀ ਜਨਤਾ ਦਾ ਵਾਹੀਗੁਰੂ ਦਾ ਖਾਲਸਾ ਪ੍ਰਧਾਨ ਜੀ ਆ ਸਿੱਟੀ ਸਾਡੇ ਗ੍ਰਹਿ ਵਿਖੇ ਇਕੱਠੇ ਹੋਏ ਹੋ ਕੀ ਕਹੋਗੇ ਮੈਂ ਪਹਿਲਾਂ ਤਾਂ ਤੁਹਾਡਾ ਜਿਹੜੀ ਸਮੂੱਚੀ ਪੱਤਰਕਾਰ ਭਾਈਚਾਰੇ ਦੀ ਟੀਮ ਹੈ ਜਿਹੜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰ ਸਰਦਾਰ ਮਨਜੀਤ ਸਿੰਘ ਬਦਨੀਪੁਰ ਉਹਨਾਂ ਦੇ ਸਨੇਹ ਤੇ ਪਹੁੰਚੇ ਹੋ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਕਲ ਪ੍ਰਧਾਨ ਵਿਪਨ ਸਿੱਟੀ ਜੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹੋ ਤੁਹਾਡਾ ਪਹਿਲਾਂ ਤਾਂ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਆ ਦੂਜਾ ਪ੍ਰਮਾਤਮਾ ਦਾ ਸ਼ੁਕਰੀਆ ਅਧਿਆ ਕਰਦੇ ਆ ਕਿ ਜਿਹੜੇ ਲੋਕ ਕਹਿ ਰਹੇ ਸੀ ਵੀ ਅਕਾਲੀ ਦਲ ਸਫਾਂ ਚੋਂ ਬਾਹਰ ਹੋ ਗਿਆ ਉਹ ਜਿਵੇਂ ਕਹਾਵਤ ਚੱਲ ਰਹੀ ਆ ਵੀ ਡਾਇਨਾਸੌਰ ਦੁਬਾਰਾ ਆ ਗਏ ਮੈਂ ਡਾਇਨਾਸੌਰ ਸ਼ਬਦ ਤਾਂ ਬਣਿਆ ਵੀ ਅਕਾਲੀ ਜੁਝਾਰੂ ਵਰਕਰ ਨੇ ਤੇ ਚੜਤਨਾ